ਉਹ ਤੁਹਾਡੀ ਆਹ ਕੀ ਚੀਜ਼? ਹੈਰਾਨ ਹੋ ਗਏ ਹੋਵੋਗੇ ਤੁਸੀਂ ਆਹ ਵੀਡੀਓ ਦੇਖ ਕੇ। ਕੀ ਚੀਜ਼ ਹੈ ਯਾਰੋ ਇਹ? ਕਿਸ ਗ੍ਰਹਿ ਤੋਂ ਆਇਆ ਹੈ ਇਹ ਜਾਨਵਰ? ਸੋਸ਼ਲ ਮੀਡੀਆ ਤੇ ਅੱਗ ਵਾਂਗ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹਰ ਕੋਈ ਇਸ ਵਾਇਰਲ ਹੋ ਰਹੀ ਵੀਡੀਓ ਦਾ ਸੱਚ ਜਾਣਨਾ ਚਾਹੁੰਦਾ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਜਾਨਵਰ ਕਿਹੜਾ ਹੈ ਤੇ ਕਿਸ ਗ੍ਰਹਿ ਤੋਂ ਆਇਆ ਹੈ। ਸੋ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਯਾਰੋ, ਦੁਨੀਆ ਤੇ ਅਜੀਬੋ ਗਰੀਬ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ ਤੇ ਅਜੀਬੋ ਗਰੀਬ ਆਪਾਂ ਚੀਜ਼ਾਂ ਦੁਨੀਆ ਤੇ ਦੇਖਦੇ ਹੀ ਰਹਿੰਦੇ ਆ, ਜਿਨ੍ਹਾਂ ਨੂੰ ਦੇਖ ਕੇ ਆਪਾਂ ਅਕਸਰ ਹੀ ਸੋਚਾਂ 'ਚ ਪੈ ਜਾਂਦੇ ਆ ਵੀ ਇਹ ਕੀ ਚੀਜ਼ ਆ, ਇਹ ਕਿਵੇਂ ਹੋਇਆ। ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਪਾਕਿਸਤਾਨ ਦੇ ਇਸਲਾਮਾਬਾਦ ਦੀ ਹੈ। ਇੱਥੇ ਇੱਕ ਅਜਿਹੀ ਬੱਕਰੀ ਦਿਖਾਈ ਦਿੱਤੀ ਜਿਸ ਦਾ ਚਿਹਰਾ ਮਨੁੱਖ ਵਰਗਾ ਦਿਖਦਾ ਹੈ। ਇਸ ਬੱਕਰੀ ਨੂੰ ਦੇਖਣ ਤੋਂ ਬਾਅਦ ਹਰ ਇੱਕ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਬਈ ਆਹ ਕਿਹੜਾ ਜਾਨਵਰ ਆ, ਇਹ ਕਿਸ ਗ੍ਰਹਿ ਤੋਂ ਆਇਆ, ਕੀ ਧਰਤੀ ਤੇ ਹੁਣ ਏਲੀਅਨ ਆਉਣ ਲੱਗ ਪਏ? ਬਹੁਤ ਸਾਰੇ ਲੋਕ ਤਾਂ ਇਸ ਨੂੰ ਚਮਤਕਾਰ ਮੰਨ ਰਹੇ ਸੀ, ਪਰ ਜਦੋਂ ਆਖਿਰ ਨੂੰ ਇਸ ਬੱਕਰੀ ਦੀ ਜਾਂਚ ਹੋਈ ਤਾਂ ਪਤਾ ਲੱਗਿਆ ਕਿ ਇਸ ਬੱਕਰੀ ਦੀ ਮਾਂ ਨਾਲ ਬਹੁਤ ਹੀ ਗਲਤ ਹੋਇਆ ਹੈ। ਦਰਅਸਲ ਵਿੱਚ ਅਬਦੁਲ ਨਾਮ ਦੇ ਇੱਕ ਵਿਅਕਤੀ ਨੇ ਇਸ ਗੂੰਗੀ ਬੱਕਰੀ ਨਾਲ ਰੇਪ ਕੀਤਾ ਹੈ, ਜਿਸ ਤੋਂ ਬਾਅਦ ਬੱਕਰੀ ਪ੍ਰੈਗਨੈਂਟ ਹੋ ਗਈ ਤੇ ਆਹ ਮਨੁੱਖੀ ਰੂਪ ਵਾਲੀ ਬੱਕਰੀ ਨੂੰ ਜਨਮ ਦਿੱਤਾ। ਇਸ ਘਟਨਾ ਤੋਂ ਬਾਅਦ ਸਾਰੇ ਹੀ ਲੋਕ ਇਸ ਘਟਨਾ ਦੀ ਨਿੰਦਾ ਕਰ ਰਹੇ ਨੇ ਤੇ ਸਰਕਾਰ ਨੂੰ ਇਸ ਆਦਮੀ ਵਿਰੁੱਧ ਠੋਸ ਕਾਰਵਾਈ ਕਰਨ ਦੀ ਮੰਗ ਕਰ ਰਹੇ ਨੇ। ਯਾਰੋ, ਦੇਖ ਲਵੋ ਵੀ ਕਿਵੇਂ ਕਿਵੇਂ ਦੇ ਲੋਕ ਇਸ ਦੁਨੀਆ ਤੇ ਰਹਿੰਦੇ ਨੇ ਜੋ ਇਹ ਬੇਜ਼ੁਬਾਨਾਂ ਨੂੰ ਵੀ ਨਹੀਂ ਬਖਸ਼ਦੇ। ਲਾਹਨਤ ਹੈ ਇਹੋ ਜਿਹੇ ਲੋਕਾਂ ਤੇ। ਕੀ ਕਸੂਰ ਹੈ ਰੱਬ ਦੇ ਬਣਾਏ ਇਹਨਾਂ ਜੀਵਾਂ ਦਾ ਜੋ ਇਹਨਾਂ ਨਾਲ ਇਹੋ ਜਿਹਾ ਕੰਮ ਕਰਦੇ ਨੇ? ਸੋ ਅਸੀਂ ਵੀ ਚਾਹੁੰਦੇ ਹਾਂ ਕਿ ਸਰਕਾਰ ਨੂੰ ਇਸ ਬੰਦੇ ਦੇ ਵਿਰੁੱਧ ਇਹੋ ਜਿਹਾ ਐਕਸ਼ਨ ਲੈਣਾ ਚਾਹੀਦਾ ਹੈ ਕਿ ਅੱਗੇ ਤੋਂ ਕੋਈ ਵੀ ਇਹ ਹਰਕਤ ਨਾ ਕਰੇ। ਸੋ ਤੁਸੀਂ ਆਪਣੇ ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ ਤੇ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਇਸ ਨੂੰ ਰੱਬ ਦਾ ਕਰਿਸ਼ਮਾ ਸਮਝੀ ਬੈਠੇ ਨੇ ਤੇ ਬਹੁਤ ਸਾਰੇ ਲੋਕ ਇਹ ਸੋਚ ਰਹੇ ਨੇ ਕਿ ਇਹ ਸ਼ਾਇਦ ਕੋਈ ਹੋਰ ਗ੍ਰਹਿ ਤੋਂ ਜੀਵ ਆਇਆ ਹੈ। ਸੋ ਇਸ ਵੀਡੀਓ ਨੂੰ ਹੁਣ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।